ਸਤਿ ਸ਼੍ਰੀ ਅਕਾਲ, ਪਟਿਆਲਾ ਲਾਈਵ ਦੇਖਦੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ ਸ਼ਾਹਬਾਜ਼ ਖਾਨ। ਮਲੇਰਕੋਟਲਾ ਜ਼ਿਲ੍ਹੇ ਨਾਲ ਸਬੰਧਿਤ ਆਸਟ੍ਰੇਲੀਆ ਤੋਂ ਸਫਲ ਐਨ ਆਰ ਆਈ ਅਤੇ ਸਮਾਜ ਸੇਵਕ ਗੌਰਵ ਮਲਹੋਤਰਾ ਗੈਰੀ ਨੇ ਪੰਜਾਬ ਦੇ ਵਿੱਤੀ ਤੌਰ ਤੇ ਗਰੀਬ ਪਰਿਵਾਰਾਂ ਨਾਲ ਸੰਬੰਧਿਤ ਅਤੇ ਬੇਹੱਦ ਹੁਸ਼ਿਆਰ ਅਤੇ ਹੋਣਹਾਰ ਬੱਚਿਆਂ ਨੂੰ ਸਿਖਰ ਦੀ ਪੜ੍ਹਾਈ ਲਈ ਹਰ ਖਰਚ ਜ਼ਿੰਮਾ ਚੱਕਣ ਦਾ ਐਲਾਨ ਕੀਤਾ ਹੈ, ਤਾਂ ਕਿ ਇਹ ਬੱਚੇ ਆਪਣੀ ਮਨਚਾਹੁੰਦੀ ਮੰਜ਼ਿਲ ਸਰ ਕਰ ਸਕਣ। ਘਰ ਦੀ ਆਰਥਿਕ ਕਮਜ਼ੋਰੀ ਇਹਨਾਂ ਦੇ ਉੱਚੇ ਸੁਪਨਿਆਂ ਵਿਚਕਾਰ ਅੜਚਨ ਨਾ ਬਣੇ। ਔਰ ਵੀਰਵਾਰ ਨੂੰ ਹਿੰਮਤਿਆਣਾ ਪਿੰਡ ਦੇ ਗੁਰਦੁਆਰਾ ਸਾਹਿਬ ਵਿਖੇ ਆਪਣੇ ਪਿਤਾ ਸਵਰਗੀ ਹਰਜਿੰਦਰ ਪ੍ਰਸਾਦ ਮਲਹੋਤਰਾ ਦੀ ਛੇਵੀਂ ਬਰਸੀ ਮੌਕੇ ਗੌਰਵ ਮਲਹੋਤਰਾ ਨੇ ਇਹ ਜਾਣਕਾਰੀ ਸੰਗਤ ਨਾਲ ਸਾਂਝੀ ਕੀਤੀ। ਤਾਂ ਬਰਸੀ ਮੌਕੇ ਡਾਕਟਰ ਵਿਧਾਇਕ ਜਮੀਲੂ ਰਹਿਮਾਨ, ਵਿਧਾਇਕ ਜਸਵੰਤ ਸਿੰਘ ਗੱਜਣ ਮਾਜਰਾ ਸਮੇਤ ਆਮ ਆਦਮੀ ਪਾਰਟੀ ਦੀ ਮੁੱਢਲੀ ਲੀਡਰਸ਼ਿਪ ਨੇ ਸ਼ਿਰਕਤ ਕੀਤੀ। ਇਸ ਮੌਕੇ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਜੀ ਨੇ ਕੀ ਕਿਹਾ, ਆਓ ਸੁਣਦੇ ਹਾਂ। ਮਲੇਰਕੋਟਲਾ ਤੋਂ ਸ਼ਹਿਬਾਜ਼ ਖਾਨ, ਪਟਿਆਲਾ ਲਾਈਵ।
ਪੁੱਤ ਕਰੇਨ ਗੈਵੀ ਮਲਹੋਤਰਾ ਜੀ ਨੇ ਆਪਣੇ ਪਿਤਾ ਜੀ ਰਜਿੰਦਰ ਮਲਹੋਤਰਾ ਜੀ ਦੇ, ਸ਼੍ਰੀ ਰਜਿੰਦਰ ਮਲਹੋਤਰਾ ਜੀ ਦੀ ਯਾਦ ਦੇ ਵਿੱਚ ਇੱਕ ਬੜਾ ਵਧੀਆ ਪ੍ਰੋਗਰਾਮ ਅ, ਅੱਜ ਇੱਥੇ ਆਯੋਜਿਤ ਕਰਾਇਆ ਆਪਣੇ ਪਿੰਡ 'ਚ। ਔਰ ਸਭ ਤੋਂ ਵੱਡੀ ਗੱਲ ਹੈ ਕਿ ਸੇਵਾ ਦਾ ਕਾਰਜ ਸ਼ੁਰੂ ਕਰਨ ਦਾ ਇਹਨਾਂ ਨੇ ਸੰਕਲਪ ਕੀਤਾ ਜੀ। ਪੱਚੀ ਬੱਚਿਆਂ ਨੂੰ ਪੜ੍ਹਾਈ ਦੇ ਵਿੱਚ ਮਦਦ ਕੀਤੀ ਜਾਏਗੀ, ਉਹਨਾਂ ਦੇ ਸੁਪਨੇ ਸਾਕਾਰ ਕਰਨ ਦੇ ਵਿੱਚ ਮਦਦ ਕੀਤੀ ਜਾਵੇਗੀ। ਗੁਰੂ ਸਾਹਿਬ ਨੇ ਬੜੀ ਕਿਰਪਾ ਕੀਤੀ ਹੈ, ਮੈਂ ਗੁਰੂ ਸਾਹਿਬ ਦਾ ਬਹੁਤ ਧੰਨਵਾਦੀ।
ਸਰ, ਚੰ- ਚੰਡੀਗੜ੍ਹ ਤੇ ਵਿਧਾਨ ਸਭਾ ਤੇ ਹਰਿਆਣਾ ਨੇ ਕਿਹਾ ਵੀ ਸਾਨੂੰ ਹੱਕ ਨਹੀਂ ਦਿੱਤਾ ਜਾ ਰਿਹਾ, ਸਾਨੂੰ ਜਗ੍ਹਾ ਦਿੱਤੀ ਜਾਵੇ। ਅੱਜ ਦੀ ਗੱਲ ਹੈ ਸਰ, ਕੀ ਕਹੋਗੇ?
ਇਹ ਸਾਰੀਆਂ ਜਿਹੜੀਆਂ ਨਾ ਇਹ ਗੱਲਾਂ ਖਤਮ ਹੋ ਚੁੱਕੀਆਂ। ਇਹ ਸੱਠ ਬਾਹਠ ਦੇ ਵਿੱਚ ਇੱਕ ਫਾਈਨਲ ਆ ਗਿਆ ਸੀ, ਐਗਰੀਮੈਂਟ ਹੋ ਗਿਆ ਦੋਨਾਂ ਸਟੇਟਾਂ 'ਚ ਵੀ ਇਸ ਤੋਂ ਬਾਅਦ ਕੋਈ ਵੀ ਗੱਲ ਨਹੀਂ ਕੀਤੀ ਜਾਊਗੀ। ਪਰ ਜਿਹੜਾ ਕੋਈ ਕਰਦਾ ਉਹ ਧਿਆਨ ਭਟਕਾਉਂਦਾ ਜੀ।
ਕੇ ਜਹਾਜ਼ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਪਾਵਨ ਹਜ਼ੂਰੀ ਦੇ ਵਿੱਚ ਸ਼੍ਰੀ ਰਜਿੰਦਰ ਮਲਹੋਤਰਾ ਜੀ ਦੀ ਯਾਦ ਦੇ ਵਿੱਚ ਰੱਖੇ ਹੋਏ ਸਮਾਗਮ, ਗੈਵੀ ਹੋਰਾਂ ਦਾ ਪਰਿਵਾਰ, ਸੰਤ ਬਾਬਾ ਬਲਬੀਰ ਸਿੰਘ ਜੀ ਸੀਚੇਵਾਲ ਸਾਹਿਬ, ਜਿਨ੍ਹਾਂ ਨੇ ਮਹਾਂਪੁਰਸ਼ ਕੈਸੇ ਹੋਣ, ਕਰਮਯੋਗੀ ਕੈਸੇ ਹੋਣ, ਉਸ ਤਰ੍ਹਾਂ ਦੇ ਕਾਰਜ ਗੁਰੂ ਸਾਹਿਬ ਨੇ ਉਹਨਾਂ ਤੋਂ ਕਰਕੇ ਦਿਖਾਏ ਨੇ। ਸ਼ਰਮਾ ਜੀ ਸਾਡੇ ਪੰਜਾਬ ਵਿਧਾਨ ਸਭਾ ਦੇ ਵਿੱਚ ਸਾਥੀ, ਤਾਂ ਪ੍ਰਗਟ ਸਿੰਘ ਜੀ ਇਸ ਹਲਕੇ ਤੋਂ ਬਹੁਤ ਹੀ ਪੜ੍ਹੇ ਲਿਖੇ, ਬਹੁਤ ਲੋਕ ਸੇਵਾ ਨੂੰ ਪਰਨਾਏ ਹੋਏ ਵਿਧਾਇਕ ਸ਼੍ਰੀ ਗੱਜਣ ਮਾਜਰਾ ਜੀ, ਜ਼ਮੀਲੁਰ ਰਹਿਮਾਨ ਜੀ ਜਿਹੜੇ ਕਿ ਪੀ ਐਚ ਡੀ ਨੇ, ਸਾਡੇ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਸਾਹਿਬ, ਹੋਰ ਵੀ ਬਹੁਤ ਵੱਡੀਆਂ ਵੱਡੀਆਂ ਹਸਤੀਆਂ ਇੱਥੇ ਅੱਜ ਗੁਰੂ ਸਾਹਿਬ ਦੇ ਚਰਨਾਂ 'ਚ ਨਤਮਸਤਕ ਹੋਣ ਲਈ ਆਈਆਂ ਹਨ। ਆਪ ਸਭ ਦੇ ਨਾਲ ਉਸ ਕਲਗੀਧਰ ਪਿਤਾ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਉਣ ਲੱਗਿਆ। ਫਤਿਹ ਦਾ ਜਵਾਬ ਫਤਿਹ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸੇ ਤਾਂ ਗੁਰੂ ਦੇ ਜਸ ਨਾਲੋਂ ਕੋਈ ਵੱਡੀ ਗੱਲ ਨਹੀਂ ਹੁੰਦੀ, ਗੁਰਬਾਣੀ ਨਾਲੋਂ ਕੋਈ ਵੱਡੀ ਗੱਲ ਨਹੀਂ ਹੁੰਦੀ, ਲੇਕਿਨ ਪਰਿਵਾਰ ਵੱਲੋਂ ਹੁਕਮ ਆਇਆ ਕਿ ਮੈਂ ਦੋ ਮਿੰਟ ਗੁਰੂ ਦੇ ਚਰਨਾਂ 'ਚ, ਸੰਗਤ ਦੇ ਚਰਨਾਂ 'ਚ ਹਾਜ਼ਰੀ ਲਵਾਵਾਂ। ਗੁਰੂ ਸਾਹਿਬ ਦਾ ਫਰਮਾਨ ਹੈ, ਬਾਬਾਣੀਆਂ ਕਹਾਣੀਆਂ ਪੁੱਤ ਸੁਪੁੱਤ ਕਰੇ। ਔਰ ਜਿਸ ਪਰਿਵਾਰ ਨੂੰ ਇਸ ਫਰਮਾਨ ਦੀ ਸਮਝ ਲੱਗ ਜੇ ਤਾਂ ਸਮਝੋ ਗੁਰੂ ਨਾਨਕ ਪਾਤਸ਼ਾਹ ਨੇ ਦੋਨੇ ਹੱਥ ਉਹਦੇ ਸਿਰ ਤੇ ਰੱਖ ਲਏ। ਸੋ ਗੈਬੀ ਨੂੰ ਮੈਂ ਵਧਾਈ ਦਿੰਦਾ ਜਿਨ੍ਹਾਂ ਨੂੰ ਇਸ ਹੁਕਮ ਦੀ ਸਮਝ ਲੱਗੀ ਹੈ। ਔਰ ਗੈਬੀ ਹੋਰਾਂ ਨੇ ਆਪਣੀ ਮਿਹਨਤ ਕਰਕੇ ਗੁਰੂ ਸਾਹਿਬ ਨੇ ਇਹਨਾਂ ਤੋਂ ਬਹੁਤ ਵੱਡੀ ਸੇਵਾ ਵਿਦੇਸ਼ਾਂ ਦੇ ਵਿੱਚ ਵੀ ਲਈ ਹੈ ਔਰ ਐਜੂਕੇਸ਼ਨ ਦੇ ਫੀਲਡ ਵਿੱਚ ਲਈ ਹੈ। ਔਰ ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ, ਜਿਹਤੇ ਗੁਰੂ ਸਾਹਿਬ ਕਿਰਪਾ ਕਰਨ ਉਹ ਆਪਣੀ ਜੜ੍ਹਾਂ ਨੂੰ ਨਹੀਂ ਭੁੱਲਦਾ, ਇਹ ਆਪਣੀ ਜੜ੍ਹਾਂ ਨੂੰ ਨਹੀਂ ਭੁੱਲਦੇ। ਇਹਨਾਂ ਨੇ ਬੜਾ ਵਧੀਆ ਇੱਕ ਪ੍ਰੋਗਰਾਮ ਬਣਾਇਆ ਜਿਹਦੇ 'ਤੇ ਪੱਚੀ ਵਿਦਿਆਰਥੀਆਂ ਨੂੰ ਅਡਾਪਟ ਕਰਨ ਜਾ ਰਹੇ ਹੈ, ਜਿਹਤੇ ਲਗਭਗ ਪੰਜ ਕਰੋੜ ਦਾ ਬਜਟ ਖਰਚ ਹੋਣਾ। ਸੋ ਲੋਕ ਭਲਾਈ ਲਈ ਆਪਦੇ ਆਪਦੀ ਕਮਾਈ ਦੇ ਵਿੱਚੋਂ ਖਰਚ ਕਰਨਾ ਵੀ ਮੈਨੂੰ ਲੱਗਦਾ ਗੁਰੂ ਦਾ ਹੁਕਮ ਸਮਝਣ ਵਾਲਾ ਬੰਦਾ ਹੀ ਕਰ ਸਕਦਾ। ਗੁਰੂ ਸਾਹਿਬ ਫਰਮਾਉਂਦੇ ਆ, ਘਾਲ ਖਾਏ ਕੇ ਸਰਸੋਂ ਦੇ, ਨਾਨਕ ਰਾਹ ਪਛਾਣੇ ਸੇ। ਗੁਰੂ ਸਾਹਿਬ ਨੇ ਗੈਬੀ ਹੋਰਾਂ ਤੇ ਬੜੀ ਕਿਰਪਾ ਕੀਤੀ ਹੈ, ਇਹਨਾਂ ਨੂੰ ਆਪਣੀ ਰਾਹ ਤੇ ਤੋਰ ਲਿਆ ਹੈ। ਮੈਂ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਮਿਹਰ ਰੱਖੀ, ਇਹਨਾਂ ਨੂੰ ਇਸ ਰਾਹ ਤੇ ਹੋਰ ਦ੍ਰਿੜਤਾ ਨਾਲ ਤੋਰੀ, ਲੋਕਾਈ ਦੀ ਸੇਵਾ ਦੇ ਵਿੱਚ ਲਾਈ ਤੇ ਇਸ ਨਗਰ ਨੂੰ, ਸਾਡੇ ਪੰਜਾਬੀਆਂ ਨੂੰ ਵੀ ਇਸ ਰਾਹ ਵੱਲ ਹੋਰ ਪਰਪੱਕ ਕਰੇ। ਔਰ ਅੱਜ ਮੈਨੂੰ ਇੱਥੇ ਆ ਕੇ ਬੜੀ ਖੁਸ਼ੀ ਹੋਈ, ਨਾਲ ਮਹਾਂਪੁਰਸ਼ਾਂ ਦੇ ਦਰਸ਼ਨ ਹੋਏ, ਮਹਾਂਪੁਰਸ਼ ਬਾਹਰ ਗਏ ਹੋਏ ਸੀ। ਕੱਲ੍ਹ ਮੈਂ ਉੱਥੇ ਵੀ ਜਾਣਾ ਸੀ, ਕੱਲ੍ਹ ਹਾਲਾਤ ਬੜੇ ਠੀਕ ਨਹੀਂ ਸੀ, ਅੱਜ ਤੁਹਾਡੇ ਕਰਕੇ ਠੀਕ ਹੋ ਗਏ ਤੁਹਾਨੂੰ ਦੇਖ ਕੇ। ਸੋ ਗੁਰੂ ਸਾਹਿਬ ਇਸੇ ਤਰ੍ਹਾਂ ਆਪਣੇ ਸਭ ਤੇ ਮਿਹਰ ਰੱਖਣ। ਸੋ ਮੈਂ ਹੁਣ ਇੰਨੀਆਂ ਹੀ ਬੇਨਤੀਆਂ ਕਰਦਾ ਹੋਇਆ ਰਜ਼ਾ ਲੈਂਦਾ ਔਰ ਗੁਰੂ ਸਾਹਿਬ ਅੱਗੇ ਫਿਰ ਅਰਦਾਸ ਕਰਦਾ ਕਿ ਸਾਡੇ ਮਨਾਂ ਅੰਦਰ ਗੁਰਬਾਣੀ ਦਾ ਭਾਉ ਤੇ ਭੈ ਗੁਰੂ ਸਾਹਿਬ ਬਖਸ਼ਿਸ਼ ਕਰਨ, ਤਾਂ ਕਿ ਅਸੀਂ ਵੀ ਸਮਾਜ ਦੀ, ਦੇਸ਼ ਦੀ ਸਾਰਥਕ ਸੇਵਾ ਕਰਦੇ ਰਹੀਏ। ਜੇ ਕੁਛ ਆਪਣੇ।
ਜਿਉ ਬਾਲੂ ਕੀ ਭੇਖ। ਰਾਮ ਗਇਓ ਰਾਵਣ ਗਇਓ ਜਾ ਕੋ ਭਉ ਕਹੋ ਨਾਨਕ ਫਿਰ ਕਛ ਨਹੀਂ, ਸੁਪਨੇ ਜਿਉ ਸੰਸਾਰ। ਚਿੰਤਾ ਤਾ ਕੀ ਕੀਜੀਐ ਜੋ ਅਨਹੋਣੀ ਹੋਏ। ਏਕ ਮਾਰਗ ਸੰਸਾਰ ਕੋ, ਨਾਨਕ ਫਿਰ ਨਹੀਂ ਹੋਏ। ਆਨੰਦ ਗੁਣੀ ਨਿਧਾਨ, ਗਰੀਬ ਨਿਵਾਜ, ਗਰੀਬ ਨਿਵਾਜ। ਆਓ ਸਾਰੀ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ, ਗੁਰਬਾਣੀ ਸ਼ਬਦ ਕੀਰਤਨ ਨਾਲ ਜੁੜੀਏ, ਕਿਉਂਕਿ ਸਾਧ ਸੰਗਤ ਜੀ, ਜਦੋਂ ਅਸੀਂ ਕਿਸੇ ਨੂੰ ਵੀ ਸਰਧਾ ਦੇ ਫੁੱਲ ਭੇਟ ਕਰਨ ਆਈਏ ਜਾਂ ਕਿਸੇ ਯਾਦ ਵਿੱਚ ਆਈਏ, ਅਸਲ ਸਰਧਾ ਦੇ ਫੁੱਲ ਉਹੀ ਹੁੰਦੇ ਨੇ ਜਿਹੜਾ ਅਸੀਂ ਉਸ ਇਨਸਾਨ ਦੇ ਪ੍ਰਤੀ ਸਮਾਗਮ ਹੋ ਰਿਹਾ ਨੂੰ ਬੈਠ ਕੇ ਸਰਵਣ ਕਰੀਏ, ਦਿਲ ਵਿੱਚ ਅਰਦਾਸ ਕਰੀਏ ਉਸ ਪਰਿਵਾਰ ਦੇ। ਆਓ ਸਾਰੇ ਰਲ ਮਿਲ ਕੇ ਸ਼ਬਦ ਕੀਰਤਨ ਜੁੜਨ ਕਰੀਏ। ਇਹ ਵਿਛੋੜਾ ਕੋਈ ਹੋਰ ਅਹੁਦਾ ਚਲਿਆ ਜਾਵੇ, ਦੁਬਾਰਾ ਨਹੀਂ ਸਕਦਾ, ਪਰ ਜੇ ਜ਼ਿੰਦਗੀ ਵਿੱਚੋਂ ਸਾਧ ਸੰਗਤ ਜੀ ਮਾਤਾ ਪਿਤਾ ਚਲੇ ਗਏ, ਉਹਨਾਂ ਨੇ ਵਾਪਸ ਨਹੀਂ ਆਉਣਾ। ਇਸ ਕਰਕੇ ਸਾਧ ਸੰਗਤ ਜੀ, ਕੋਸ਼ਿਸ਼ ਕਰੋ ਕਿ ਇਹਨਾਂ ਦੀਆਂ ਦੁਆਵਾਂ ਲਈਏ। ਇਸ ਰਿਸ਼ਤੇ ਤੋਂ ਉੱਚਾ ਸੁੱਚਾ ਹੋਰ ਤੇਰੇ ਕੋਲ ਜਿੰਨਾ ਚਿਰ ਮਾਪੇ ਜਿਉਂਦੇ ਨੇ।
ਕੀ ਹਾਲ ਹੈ?
ਮਨ ਮੇਰਿਆ ਤੂੰ ਸਦਾ ਰਹੋ, ਹਰਿ ਨਾਮ ਰਹੋ ਤੂੰ ਮਨ ਮੇਰੇ, ਲੋਕ ਸਾਧ ਸਾਇਆ। ਆਇਆ ਦਾਰੂ ਬਾਜੇ ਤੇ ਸਾਧ ਸੰਗਤ ਦਾ ਮੂਸਾ ਫਕੀਰ ਰੁਖਸਤ ਹੋ।